ਬਲੈਕ ਮੈਜਿਕ ਇੱਕ ਇੱਦਾਂ ਦੀ ਚੀਜ਼ ਹੈ ਕਿ ਉਹਦੇ ਨਾਲ ਵਸਿਆ ਵਸਾਇਆ ਘਰ ਜਿਹੜਾ ਹੈਗਾ, ਉਹ ਉਜੜ ਜਾਂਦਾ, ਬਰਬਾਦ ਹੋ ਜਾਂਦਾ, ਠੀਕ ਹੈ। ਔਰ ਕਦੇ ਵੀ ਜੇ ਕਿਸੇ ਦੇ ਵੀ ਘਰ ਦੇ ਵਿੱਚ ਇੱਦਾਂ ਦੀ ਬਲੈਕ ਮੈਜਿਕ ਵਰਗੀ ਕੋਈ ਦਿੱਕਤ ਪਰੇਸ਼ਾਨੀ ਹੈ, ਤਾਂ ਚੰਗੇ ਵਿਦਵਾਨ ਕੋਲ ਜਾ ਕੇ ਉਹਦਾ ਜਲਦ ਤੋਂ ਜਲਦ ਤੁਸੀਂ ਉਹਦਾ ਟ੍ਰੀਟਮੈਂਟ, ਕੋਈ ਆਪਣਾ ਇਲਾਜ ਕਰਵਾ ਲਓ, ਤਾਂ ਉਹਦੇ ਨਾਲ ਕੀ ਤੁਹਾਡੇ ਤੁਹਾਨੂੰ ਉਹਦਾ ਸਾਈਡ ਇਫੈਕਟ ਜਾਂ ਨੈਗੇਟਿਵ ਚੀਜ਼ਾਂ ਦਾ ਨਾਲ ਸਾਹਮਣਾ ਨਾ ਕਰਨਾ ਪਵੇ। ਔਰ ਬਲੈਕ ਮੈਜਿਕ ਇੱਕ ਸੱਚ ਹੈ। ਦੇਖੋ, ਜਿਸ ਚੀਜ਼ ਦਾ ਨਾਮ ਹੈ, ਉਹ ਚੀਜ਼ ਹੈ।
ਜੀ।
ਮੰਨਾਂਗੇ ਤਾਂ ਸਾਰਾ ਕੁਝ ਹੈ, ਨਹੀਂ ਮੰਨਾਂਗੇ ਤਾਂ ਪਰਮਾਤਮਾ ਵੀ ਨਹੀਂ ਹੈ, ਠੀਕ ਹੈ। ਬਲੈਕ ਮੈਜਿਕ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਈ ਵਾਰ ਆਪਾਂ ਦੇਖਦੇ ਹਾਂ, ਚੁਰਾਹੇ ਦੇ ਉੱਤੇ ਅੰਡਾ ਪਿਆ ਹੁੰਦਾ, ਝਾੜੂ ਵਿਖਰਿਆ ਹੁੰਦਾ, ਸੰਦੂਰ ਦੀ ਡੱਬੀ ਪਈ ਹੁੰਦੀ ਆ, ਤੇ ਇਹ ਬਲੈਕ ਮੈਜਿਕ ਦੇ ਇਫੈਕਟ ਹੁੰਦੇ ਆ ਜਿਹੜੇ ਚੁਰਾਹੇ ਦੇ ਉੱਤੇ ਆਪਾਂ ਦੇਖਦੇ ਹਾਂ।
ਓਕੇ ਜੀ, ਬਿਲਕੁਲ।
ਤੇ ਬਲੈਕ ਮੈਜਿਕ ਕਰਨ ਵਾਲੇ ਜਿਹੜੇ ਅੱਜ ਕੱਲ੍ਹ ਦੇ ਸਿਆਣੇ ਲੋਕ, ਤਾਂਤਰਿਕ ਲੋਕ, ਉਹ ਇਹ ਨਹੀਂ ਦੇਖਦੇ ਕਿ ਕਿਸੇ ਦਾ ਘਰ ਬਰਬਾਦ ਹੋ ਰਿਹਾ, ਆਬਾਦ ਹੋ ਰਿਹਾ, ਜਾਂ ਕਿਸੇ ਦੀ ਜ਼ਿੰਦਗੀ ਪੂਰੀ ਤਬਾਹ ਹੋ ਜਾਊਗੀ ਜਾਂ ਕੀ ਹੋਊਗਾ। ਉਹਨਾਂ ਨਾਲ ਇਸ ਚੀਜ਼ ਨੂੰ ਕੋਈ ਮਤਲਬ ਨਹੀਂ ਹੁੰਦਾ। ਉਹਨਾਂ ਨੂੰ ਇਹ ਚੀਜ਼ ਨਾਲ ਮਤਲਬ ਹੁੰਦਾ ਕਿ ਸਾਡੇ ਕੋਲ ਪੈਸਾ ਆ ਰਿਹਾ, ਅਸੀਂ ਅਗਲੇ ਦਾ ਬਰਬਾਦ ਕਰਨਾ ਤਾਂ ਕਰਾਂਗੇ।
ਜੀ, ਤੇ ਜੇਕਰ ਕਿਸੇ ਵੀ ਅ, ਕੋਈ ਵੀ ਵਿਅਕਤੀ ਹੈਗਾ, ਜੇ ਉਹਨਾਂ ਦੇ ਉੱਪਰ ਕੁਝ ਇਸ ਤਰ੍ਹਾਂ ਕੀਤਾ ਕਰਾਇਆ ਹੈਗਾ, ਕਿਸੇ ਨੇ ਕਾਲਾ ਜਾਦੂ ਕੀਤਾ ਆ, ਤਾਂ ਉਸ ਨੂੰ ਕੀ ਕੁਝ ਕਰਨਾ ਚਾਹੀਦਾ ਕਿ ਉਸ ਤੋਂ ਬਚ ਸਕੇ?
ਦੇਖੋ, ਸਭ ਤੋਂ ਮੇਨ ਇੰਪੋਰਟੈਂਟ ਉਹਦੇ ਵਿੱਚ ਇਹ ਹੈ ਕਿ ਜੋ ਹਿਮਾਚਲ ਦੇ ਵਿੱਚ ਆਪਣਾ ਬੰਗਲਾ ਮੁਖੀ ਮਾਤਾ ਦਾ ਮੰਦਿਰ ਹੈਗਾ, ਤੇ ਜੇ ਤੁਹਾਡੇ ਕੋਲ ਟਾਈਮ ਹੈ, ਠੀਕ ਹੈ, ਤੇ ਉੱਥੇ ਬੰਗਲਾ ਮੁਖੀ ਮੰਦਿਰ ਦੇ ਵਿੱਚ ਜਾ ਕੇ ਇੱਕ ਆਪਣਾ ਹਵਨ ਕਰਵਾ ਲਓ, ਠੀਕ ਹੈ, ਘਰ ਦੀ ਸ਼ਾਂਤੀ ਵਾਸਤੇ, ਤੇ ਬਲੈਕ ਮੈਜਿਕ ਦਾ ਅਸਰ ਖਤਮ ਹੋ ਜਾਊਗਾ।
ਜੀ।
ਜੇ ਤੁਹਾਡੇ ਕੋਲ ਟਾਈਮ ਨਹੀਂ ਹੈ, ਤਾਂ ਬੰਗਲਾ ਮੁਖੀ ਮੰਤਰਾਂ ਦੇ ਦੁਆਰਾ ਆਪਣੇ ਘਰ ਦੇ ਵਿੱਚ ਪੰਡਤ ਨੂੰ ਬਿਠਾ ਕੇ ਆਪਣੇ ਘਰ ਦੇ ਵਿੱਚ ਉਹ ਹਵਨ ਕਰਵਾ ਲਓ, ਉਹਦੇ ਨਾਲ ਤੁਹਾਡਾ ਬਲੈਕ ਮੈਜਿਕ ਦਾ ਅਸਰ ਬਿਲਕੁਲ ਹੀ ਖਤਮ ਹੋ ਜਾਊਗਾ।